ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਤਰਸ ਸਦਕੇ ਜੋ ਮੇਰੇ ਤੇ ਕਿਰਪਾ ਹੋਈ, ਮੈਨੂੰ ਪਹਿਲਾਂ ਵਿਧਾਨ ਸਭਾ 'ਚ ਜਾਣ ਦਾ ਮੌਕਾ ਮਿਲਿਆ ਔਰ ਫਿਰ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਸਦਕੇ ਮੈਨੂੰ ਦਿੱਲੀ ਦੀ ਵਜ਼ਾਰਤ 'ਚ ਜਾਣ ਦਾ ਮੌਕਾ ਮਿਲਿਆ। ਮੈਂ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਨ ਵਾਸਤੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਪਹੁੰਚਿਆ। ਮੈਂ ਸਾਰੇ ਆਪਣੀ ਲੀਡਰਸ਼ਿਪ ਦਾ, ਸਾਡੇ ਸਤਿਕਾਰਯੋਗ ਪੰਜਾਬ ਦੇ ਸਾਬਕਾ ਪ੍ਰਧਾਨ ਮਨੋਰੰਜਨ ਕਾਲੀਆ ਜੀ ਦਾ, ਸਾਡੇ ਸਾਬਕਾ ਮੰਤਰੀ ਸੋਮ ਪ੍ਰਕਾਸ਼ ਜੀ ਦਾ, ਸਾਡੇ ਜਨਰਲ ਸਕੱਤਰ ਸਰਦਾਰ ਪਰਮਿੰਦਰ ਸਿੰਘ ਬਰਾੜ ਜੀ ਦਾ, ਸਾਡੇ ਸ਼ਵੇਤ ਮਲਿਕ ਸਾਹਿਬ ਦਾ ਔਰ ਸੰਧੂ ਸਾਹਿਬ ਦਾ, ਜ਼ਿਲ੍ਹਾ ਅਧਿਅਕਸ਼ ਜੀ ਦਾ, ਕੇਡੀ ਭੰਡਾਰੀ ਸਾਹਿਬ ਪ੍ਰਭਾਰੀ ਸਾਹਿਬ ਦਾ, ਸਭ ਦਾ ਮੈਂ ਧੰਨਵਾਦ ਕਰਦਾ ਹਾਂ। ਬਹੁਤ ਇਹਨਾਂ ਨੇ ਇੱਥੇ ਆਉਣ ਤੇ ਮਾਣ ਦਿੱਤਾ ਹੈ। ਦਿੱਲੀ ਦੇ ਅੰਦਰ ਦਿੱਲੀ ਦੇ ਲੋਕਾਂ ਨੇ ਬਹੁਤ ਮਾਣ ਦਿੱਤਾ ਹੈ। ਦਿੱਲੀ ਦੀ ਸੰਗਤ ਨੇ ਬਹੁਤ ਕਿਰਪਾ ਕੀਤੀ ਆ ਔਰ ਇੱਕ ਨਵਾਂ ਇਤਿਹਾਸ ਦਿੱਲੀ ਅੰਦਰ ਸਿਰਜਿਆ ਹੈ। ਜੋ ਦਿੱਲੀ ਦੇ ਅੰਦਰ ਝੂਠ ਔਰ ਕਪਟ ਦੀ ਰਾਜਨੀਤੀ ਕਰਦੇ ਸੀਗੇ, ਉਹਨਾਂ ਨੂੰ ਬੇਪਰਦਾ ਕਰਕੇ ਤੇ ਉਹਨਾਂ ਨੂੰ ਦਿੱਲੀ ਚੋਂ ਬਾਹਰ ਕੱਢਣ ਦਾ ਕੰਮ ਕੀਤਾ। ਜਿਹੜੀ ਆਪਦਾ ਬਣ ਗਈ ਸੀ ਦਿੱਲੀ ਵਾਸਤੇ, ਉਸ ਆਪਦਾ ਦੀ ਬਿਮਾਰੀ ਨੂੰ ਦਿੱਲੀ ਦੇ ਲੋਕਾਂ ਨੇ ਬਾਹਰ ਕੀਤਾ।
ਅੱਜ ਮੈਂ ਜਦੋਂ ਕਹਿੰਦਾ ਸੀ, ਲੋਕ ਸ਼ਾਇਦ ਮੇਰੀ ਗੱਲ ਨਹੀਂ ਮੰਨਦੇ ਸੀ। ਮੇਰੇ ਪੁਰਾਣੇ ਸਾਰੇ ਬਿਆਨ ਕੱਢ ਕੇ ਦੇਖੋ, ਮੈਂ ਇਹੀ ਕਹਿੰਦਾ ਸੀ, ਅਰਵਿੰਦ ਕੇਜਰੀਵਾਲ ਜੀ ਐਕਸ ਚੀਫ ਮਿਨਿਸਟਰ ਦੇ ਨਾਲ ਨਾਲ ਐਕਸ ਐਮਐਲਏ ਹੋਣਗੇ, ਮਨੀਸ਼ ਸਿਸੋਦੀਆ ਜੀ ਐਕਸ ਡਿਪਟੀ ਚੀਫ ਮਿਨਿਸਟਰ ਸਾਹਿਬ ਨਾਲ ਐਕਸ ਐਮਐਲਏ ਹੋਣਗੇ, ਆਤਿਸ਼ੀ ਮੈਂ ਕਿਹਾ ਜੀ ਥੋੜੀ ਬਹੁਤੇ ਵੋਟਾਂ ਜਿੱਤ ਸਕਦੀ ਆ। ਅਲਟੀਮੇਟਲੀ ਉਹੀ ਹੋਇਆ। ਅਸੀਂ ਬਾਰ-ਬਾਰ ਕਹਿੰਦੇ ਸੀ ਕਿ 40 ਸੀਟਾਂ ਤੇ ਸਾਡੀ ਕੋਈ ਲੜਾਈ ਨਹੀਂ, ਅਸੀਂ 54 ਸੀਟਾਂ ਦੇ ਉੱਤੇ ਜਿੱਤ ਹਾਸਲ ਕਰਾਂਗੇ। 14 ਸੀਟਾਂ ਜਿਹੜੀਆਂ ਉਹ ਸਾਡੀ ਫਾਈਟ ਅੰਦਰ ਨਹੀਂ, 40 ਸੀਟਾਂ ਸਾਡੀ ਫਾਈਟ 'ਚ ਨਹੀਂ ਸੀਗੀਆਂ, ਇੱਕ ਤਰਫਾ ਅਸੀਂ ਜਿੱਤ ਰਹੇ ਸੀ ਔਰ ਉਹੀ ਹੋਇਆ। ਉਹਨਾਂ 14 ਸੀਟਾਂ 'ਚੋਂ ਵੀ ਅਸੀਂ 8 ਸੀਟਾਂ ਜਿੱਤੇ ਔਰ 6 ਸੀਟਾਂ ਥੋੜੇ ਮਾਰਜਨ ਨਾਲ ਹਾਰੇ। ਪਰ ਦਿੱਲੀ ਨੂੰ ਬੜੀਆਂ ਆਸਾਂ ਨੇ, ਬੜੀਆਂ ਉਮੀਦਾਂ ਨੇ। ਦਿੱਲੀ ਨੂੰ 12 ਸਾਲ 'ਚ ਆਮ ਆਦਮੀ ਪਾਰਟੀ ਨੇ ਲੁੱਟਿਆ ਵੀ, ਕੁੱਟਿਆ ਵੀ ਤੇ ਬਰਬਾਦ ਵੀ ਕੀਤਾ ਤੇ ਉਜਾੜਿਆ ਵੀ। ਸੋ ਅੱਜ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਬੇਨਤੀ ਜੋਦੜੀ ਅਰਦਾਸ ਕਰਨ ਆਏ ਹਾਂ, ਗੁਰੂ ਸਾਹਿਬ ਸਾਨੂੰ ਬਲ ਬਖਸ਼ਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਰਸ ਨਾਲ ਅਸੀਂ ਦਿੱਲੀ ਦੇ ਇਹਨਾਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ ਔਰ ਜਿਸ ਤਰੀਕੇ ਦਿੱਲੀ ਲੋਕਾਂ ਨੇ ਮੈਂਡੇਟ ਦਿੱਤਾ ਹੈ, ਉਸੇ ਤਰੀਕੇ ਉਹਨਾਂ ਦੀਆਂ ਜਿਹੜੀਆਂ ਭਾਵਨਾ ਸੀ ਔਰ ਮੋਦੀ ਜੀ ਦੀ ਜਿਹੜੀ ਕਮਿਟਮੈਂਟ ਸੀਗੀ ਦਿੱਲੀ ਦੇ ਲੋਕਾਂ ਦੇ ਨਾਲ, ਉਹਨੂੰ ਅਸੀਂ ਪੂਰੀ ਕਰ ਸਕੀਏ। ਸੋ ਇਸੇ ਵਾਸਤੇ ਗੁਰੂ ਸਾਹਿਬ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਅੰਦਰ ਆਸ਼ੀਰਵਾਦ ਲੈਣ ਲਈ ਬੇਨਤੀਆਂ ਜੋਦੜੀਆਂ ਅਰਦਾਸਾਂ ਕਰਨ ਲਈ ਆਏ।
ਸਿਰਸਾ ਸਾਹਿਬ, ਜਿਹੜੀ ਸ਼ਰਾਬ ਪਾਲਿਸੀ ਦੀ ਗੱਲ ਹਮੇਸ਼ਾ ਦਿੱਲੀ 'ਚ ਹੁੰਦੀ ਰਹੀ, ਚੁਣਾਵੀ ਮੁੱਦਾ ਵੀ ਬਣਿਆ, ਤੇ ਕਿਆ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਸੇਮ ਸ਼ਰਾਬ, ਜਿਹੜੀ ਸ਼ਰਾਬ ਪਾਲਿਸੀ ਚੱਲ ਰਹੀ ਹੈ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਈਡੀ ਜਾਂ ਸੀਬੀਆਈ ਤੋਂ?
ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਬਹੁਤ ਛੋਟੀਆਂ ਚੀਜ਼ਾਂ ਨੇ, ਖਾਲੀ ਸ਼ਰਾਬ ਪਾਲਿਸੀ ਨਹੀਂ, ਇਹ ਬਹੁਤ ਛੋਟੀਆਂ। ਅੱਜ ਤੁਸੀਂ ਦੇਖੋ, ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਇਹ ਬੇਨਤੀ ਕਰਨਾ ਚਾਹੁੰਦਾ, ਅੱਜ ਤੁਸੀਂ ਇਹ ਸਰਕਾਰ ਨੇ ਤੁਹਾਨੂੰ ਕਿੱਥੇ ਪਹੁੰਚਾ ਦਿੱਤਾ ਹੈ। ਅੱਜ ਜੋ ਦਿੱਲੀ ਨੂੰ ਉਜਾੜ ਕੇ ਆਏ ਨੇ, ਉਹ ਕਹਿ ਰਹੇ ਹੁਣ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਲੈ ਕੇ ਆ ਰਹੇ ਹਾਂ। ਕੀ ਅਧਿਕਾਰ ਆ ਮਨੀਸ਼ ਸਿਸੋਦੀਆ ਇੱਥੇ ਘੁੰਮ ਰਹੇ ਸਕੂਲਾਂ 'ਚ? ਦਿੱਲੀ ਦੇ ਸਕੂਲਾਂ ਨੂੰ ਉਜਾੜਨ ਤੋਂ ਬਾਅਦ ਪੰਜਾਬ ਨੂੰ ਦੋਵੇਂ ਦੋਵੇਂ ਹੱਥੀਂ ਨਾਲ ਲੁੱਟਣ ਦਾ ਕੰਮ ਕੀਤਾ ਹੈ ਔਰ ਪੰਜਾਬ ਇਸ ਕਦਰ ਅੱਜ ਇਸ ਸਥਾਨ ਤੇ ਆ ਗਿਆ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ, ਜੇ ਮੇਰੇ ਪੰਜਾਬ ਦੇ ਲੋਕ ਇਸ ਨੂੰ ਸਮਝ ਸਕਣ। ਭਗਵੰਤ ਮਾਨ ਜੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਲੀ ਚੋਂ ਲਿਆ ਕੇ ਪੰਜਾਬ 'ਚ ਵਾੜਦੇ ਪਏ ਨੇ, ਪਹਿਲਾਂ ਤੁਹਾਡੀਆਂ ਸਾਰੀਆਂ ਰਾਜ ਸਭਾ ਖੋਹ ਕੇ ਲੈ ਗਏ ਤੁਹਾਡੇ ਤੋਂ, ਤੁਹਾਡੀਆਂ ਰਾਜ ਸਭਾ ਖਰੀਦ ਲੀਆਂ। ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਤੁਸੀਂ ਦੇਖੋ, ਆਮ ਆਦਮੀ ਪਾਰਟੀ ਨੇ ਪੰਜਾਬ ਤੁਹਾਡਾ ਹੱਕ ਤੁਹਾਡੇ ਤੋਂ ਖੋਇਆ। ਦਿੱਲੀ 'ਚ 12 ਸਾਲ ਤੱਕ ਦਿੱਲੀ ਦੀ ਵਜ਼ਾਰਤ 'ਚ ਸਿੱਖ ਮੰਤਰੀ ਨੂੰ ਪਰਾਂ ਰੱਖਿਆ। ਦਿੱਲੀ 'ਚ ਸਾਡਾ ਹੱਕ ਖੋਇਆ ਪੰਜਾਬੀਆਂ ਦਾ, ਸਿੱਖਾਂ ਦਾ। ਮੈਂ ਧੰਨਵਾਦ ਕਰਦਾ ਮੋਦੀ ਜੀ ਦਾ, 12 ਸਾਲਾਂ ਬਾਅਦ ਆਖਰੀ ਸਾਡੇ ਅਰਵਿੰਦਰ ਸਿੰਘ ਲਵਲੀ ਜੀ ਆਖਰੀ ਮੰਤਰੀ ਸੀ 2013 'ਚ। ਉਸ ਤੋਂ ਬਾਅਦ ਦੁਬਾਰਾ ਕਦੀ ਉਹਨਾਂ ਨੇ ਸਿੱਖ ਮੰਤਰੀ ਨਹੀਂ ਬਣਨ ਦਿੱਤਾ। ਵਾਪਸ ਆ ਕੇ ਹੁਣ 2025 ਦੇ ਅੰਦਰ 12 ਸਾਲਾਂ ਦੇ ਬਾਅਦ ਦਿੱਲੀ ਦੀ ਵਜ਼ਾਰਤ ਅੰਦਰ ਪੰਜਾਬੀ ਨੂੰ ਔਰ ਸਿੱਖ ਨੂੰ ਮਾਣ ਮਿਲਿਆ। ਹਾਂ, ਬੀਜੇਪੀ ਦੀ ਸਰਕਾਰ 'ਚ ਵੀ ਰਿਹਾ, ਕਾਂਗਰਸ ਸਰਕਾਰ 'ਚ ਕੋਈ ਐਸੀ, ਜਦੋਂ ਦੀ ਵਿਧਾਨ ਸਭਾ ਬਣੀ ਆ, ਜਦੋਂ ਦੀ ਵਿਧਾਨ ਸਭਾ ਦਾ ਗਠਨ ਹੋਇਆ, ਕੋਈ ਐਸੀ ਸਰਕਾਰ ਨਹੀਂ ਸੀ ਜਿਹਦੇ 'ਚ ਪੰਜਾਬੀਆਂ ਨੂੰ ਔਰ ਸਿੱਖ ਨੂੰ ਉਹਦਾ ਹੱਕ ਨਾ ਮਿਲਿਆ ਹੋਵੇ। ਪਹਿਲੀ ਵਾਰ ਹੋਇਆ ਹੈ। ਇਸੇ ਤਰ੍ਹਾਂ ਹੁਣ ਦਿੱਲੀ 'ਚੋਂ ਇਹ ਪੰਜਾਬ 'ਚ ਵੜ ਆਏ। ਪਹਿਲਾਂ ਤੁਹਾਡੀਆਂ ਰਾਜ ਸਭਾ ਵੇਚਤੀਆਂ। ਮੈਨੂੰ ਦੱਸੋ, ਰਾਘਵ ਚੱਢੇ ਦਾ ਕੀ ਆ ਪੰਜਾਬ ਅੰਦਰ? ਉਹਨੂੰ ਕਿਸ ਕਪੈਸਿਟੀ 'ਚ ਰਾਜ ਸਭਾ ਦਿੱਤੀ ਆ? ਜਾਂ ਜਿਹੜੇ ਤਿੰਨ ਰਾਜ ਸਭਾ ਵੇਚ ਕੇ, ਪੈਸੇ ਲੈ ਕੇ ਰਾਜ ਸਭਾ ਵੇਚਤੀਆਂ, ਜਿਹੜਾ ਇਹਨਾਂ ਦਾ ਮਹਾਮੰਤਰੀ ਆ ਸੰਦੀਪ ਪਾਠਕ, ਉਹਦਾ ਕੀ ਆ ਦਿੱਲੀ ਅੰਦਰ? ਉਹ ਸੰਦੀਪ ਪਾਠਕ ਅੱਜ ਤੁਹਾਡੇ ਤੇ ਰਾਜ ਕਰਦਾ ਪਿਆ। ਜਾ ਕੇ ਕਦੀ ਦੇਖੋ ਸੈਕਟਰੀਏਟ ਅੰਦਰ, ਭਗਵੰਤ ਮਾਨ ਤੇ ਵਿਚਾਰਾ ਆਉਂਦਾ ਤੇ ਚਲੇ ਜਾਂਦਾ। ਹੁਣ ਤੇ ਅਸੀਂ ਹੁਣ ਕਹਿਣ ਜੋਗੇ ਵੀ ਕੁਝ ਨਹੀਂ। ਉਹਦੇ ਪੱਲੇ ਤੇ ਵਿਚਾਰੇ ਨੇ ਛੱਡਿਆ ਹੀ ਕੁਝ ਨਹੀਂ। ਉਹਦੇ ਦਫ਼ਤਰਾਂ ਦੇ ਅੰਦਰ ਐਡਵਾਈਜ਼ਰ ਉਦੋਂ ਕੇਜਰੀਵਾਲ ਨੇ ਭੇਜੇ ਆ, ਉਹਦੇ ਦਫ਼ਤਰਾਂ ਦੇ ਅੰਦਰ ਸਕੱਤਰ ਕੇਜਰੀਵਾਲ ਦੇ ਭੇਜੇ ਆ, ਉਹਦੇ ਪੀਏ ਕੇਜਰੀਵਾਲ ਦੇ ਭੇਜੇ। ਦਾ ਅਰਬਾਂ ਰੁਪਇਆ ਪਹਿਲਾਂ ਤੇ ਵਿਦੇਸ਼ਾਂ 'ਚ ਜਾ ਰਿਹਾ। ਉਹ ਬੱਚਿਆਂ ਦੇ ਮਾਧਿਅਮ ਤੇ ਕੋਈ 50 ਲੱਖ ਖਰਚ ਕੇ ਜਾਂਦਾ, ਕੋਈ 80 ਲੱਖ ਖਰਚ ਕੇ ਜਾਂਦਾ, ਕੋਈ ਐਜੂਕੇਸ਼ਨ ਨਾਮ ਤੇ ਜਾ ਰਿਹਾ। ਹੁਣ ਸਾਰੇ ਵਾਪਸ ਆ ਰਹੇ ਨੇ। ਅਰਬਾਂ ਖਰਬਾਂ ਰੁਪਇਆ ਪੰਜਾਬ ਦਾ ਵਿਦੇਸ਼ਾਂ 'ਚ ਚਲੇ ਗਿਆ, ਕਿਉਂਕਿ ਇੱਥੇ ਰੋਜ਼ਗਾਰ ਨਹੀਂ, ਇੱਥੇ ਕੰਮ ਧੰਦਾ ਨਹੀਂ ਹੈਗਾ। ਔਰ ਹੁਣ ਪੰਜਾਬ ਦੀ ਜਿਹੜੀ ਸਰਕਾਰ ਆ, ਪਿਛਲੇ 3 ਸਾਲਾਂ ਤੋਂ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਆ। ਲਗਭਗ 4 ਲੱਖ ਕਰੋੜ ਰੁਪਇਆ ਕਰਜ਼ਾ ਹੋ ਗਿਆ। ਇਹੀ ਕੇਜਰੀਵਾਲ ਕਹਿੰਦੇ ਸੀ ਨਾ, ਮੇਰੇ ਕੋਲ ਹਿਸਾਬ ਹੈਗਾ ਪੈਸੇ ਦਾ, ਮੈਨੂੰ ਹਿਸਾਬ ਕਰਨਾ ਆਉਂਦਾ ਹੈ। ਕੀ ਹਿਸਾਬ ਕੀਤਾ? 1.25 ਲੱਖ ਕਰੋੜ ਰੁਪਇਆ। ਮੇਰੇ ਪੰਜਾਬ ਦੇ ਲੋਕੋ, ਧਿਆਨ ਨਾਲ ਗੱਲ ਸੁਣਿਓ, ਪੱਤਰਕਾਰ ਭਰਾਵਾਂ ਨੂੰ ਕਹਿਣਾ, 1.25 ਲੱਖ ਕਰੋੜ ਰੁਪਈਆ ਹੋਰ ਕਰਜ਼ਾ ਲੈ ਲਿਆ। ਉਸ ਕਰਜ਼ੇ ਨਾਲ ਕੀਤਾ ਕੀ? ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਜਹਾਜ਼ ਉਡਾਏ, ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਹੈਲੀਕਾਪਟਰ ਉਡਾਏ, ਉਸ ਕਰਜ਼ੇ ਨਾਲ ਗੁਜਰਾਤ, ਮੱਧਿਆ ਪ੍ਰਦੇਸ਼, ਛੱਤੀਸਗੜ੍ਹ, ਗੋਆ, ਉੱਤਰ ਪ੍ਰਦੇਸ਼ ਅੰਦਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ। ਉਸ ਪੈਸੇ ਦੇ ਨਾਲ, ਪੰਜਾਬ ਦੇ ਪੈਸੇ ਨਾਲ ਦਿੱਲੀ ਜਾ ਕੇ ਇਲੈਕਸ਼ਨ ਲੜੀ। ਪੰਜਾਬ ਤੋਂ ਸ਼ਰਾਬ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਜਾ ਕੇ ਦਿੱਲੀ 'ਚ ਸੁੱਟੇ। ਇਹ ਕੰਮ ਕੀਤਾ। ਜਿਨ੍ਹਾਂ ਨੂੰ ਤੁਸੀਂ ਰਾਜ ਦਿੱਤਾ ਸੀਗਾ, ਉਹਨਾਂ ਨੇ ਤੁਹਾਨੂੰ ਲੁੱਟਦੇ ਵੀ ਪਏ ਨੇ ਤੇ ਕੁੱਟਦੇ ਵੀ ਪਏ ਨੇ ਤੇ ਪੰਜਾਬੀਅਤ ਖਤਮ ਕਰਦੇ ਪਏ ਆ। ਮੈਂ ਅੱਜ ਇਸ ਮੀਡੀਆ ਦੇ ਮਾਧਿਅਮ ਤੋਂ ਤਿੰਨ ਗੱਲ ਜਾਣਕਾਰੀਆਂ ਦੇਣਾ ਚਾਹੁੰਦਾ। ਮੈਂ ਜ਼ਰੂਰ ਚਾਹੁੰਦਾ ਕਿ ਤੁਹਾਨੂੰ ਮੌਕਾ ਮਿਲੇ, ਆਮ ਆਦਮੀ ਪਾਰਟੀ ਤੋਂ ਪੁੱਛੋ, 12 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕਿਵੇਂ ਕੀ ਕੀ ਖਤਮ ਕੀਤਾ ਹੈ। ਪੰਜਾਬੀ ਟੀਚਰਾਂ ਦੀ ਭਰਤੀ ਖਤਮ ਕਰ ਦਿੱਤੀ। ਅੱਜ 850 ਟੀਚਰਾਂ ਦੀਆਂ ਭਰਤੀਆਂ, ਵੈਕੈਂਸੀਆਂ ਖਾਲੀ ਪਈਆਂ ਨੇ। ਪੰਜਾਬੀ ਨੂੰ ਆਪਸ਼ਨਲ ਲੈਂਗੁਏਜ ਕਰਤਾ, ਜਿਹੜੀ ਕਿ ਕੰਪਲਸਰੀ ਹੁੰਦੀ ਸੀ, ਉੱਥੋਂ ਆਪਸ਼ਨਲ ਕਰ ਦਿੱਤਾ। ਹਰ ਮੰਤਰੀ ਦੇ ਨਾਲ ਇੱਕ ਪੰਜਾਬੀ ਦਾ ਸਟੈਨੋ, ਵਜ਼ੀਰ ਦੇ ਨਾਲ ਇੱਕ ਸਟੈਨੋ ਲੱਗਦਾ ਸੀ ਪੰਜਾਬੀ ਦਾ, ਉਹ ਉਸ ਨੂੰ ਹਟਾ ਦਿੱਤਾ ਗਿਆ। ਪੰਜਾਬੀ ਅਕੈਡਮੀ ਦਾ ਗਲ ਘੁੱਟਣ ਦਾ ਕੰਮ ਕੀਤਾ। ਤੋ ਪੰਜਾਬੀ ਨੂੰ ਵੀ ਤੇ ਸਿੱਖੀ ਨੂੰ ਵੀ ਜੋ ਨੁਕਸਾਨ ਕੇਜਰੀਵਾਲ ਜੀ ਨੇ ਪਹੁੰਚਾਇਆ ਏ, ਉਹੀ ਕੰਮ ਹੁਣ ਦਿੱਲੀ 'ਚ ਉਹਨਾਂ ਨੇ ਆ ਕੇ ਪੰਜਾਬ ਸ਼ੁਰੂ ਕਰ ਦਿੱਤਾ ਹੈ। ਹੁਣ ਦੱਸੋ, ਕੇਜਰੀਵਾਲ ਦੱਸੇਗਾ ਕਿ ਪੰਜਾਬ ਦੇ ਸਕੂਲ ਕਿਵੇਂ ਚਲਾਉਣੇ ਨੇ?
ਸਾਡੇ ਪੰਜਾਬ ਦੇ ਬਹਾਦਰ ਸਿੱਖਾਂ ਨੂੰ, ਪੰਜਾਬੀਆਂ ਨੂੰ ਇਹ ਕੇਜਰੀਵਾਲ ਦੱਸੇਗਾ ਕਿ ਕਿਸ ਤਰ੍ਹਾਂ ਪੜ੍ਹਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੇ ਦੁਨੀਆ ਨੂੰ ਪੜ੍ਹਾਇਆ ਜਾ ਕੇ।
ਸਿਰਸਾ ਸਾਹਿਬ, ਕਿੰਨੇ ਕਿੰਨੇ ਦੀ ਵੇਚੀ ਇਹਨਾਂ ਨੇ ਰਾਜ ਸਭਾ ਸੀਟ?
ਚਲੋ ਤੁਹਾਨੂੰ ਸਭ ਨੂੰ ਪਤਾ, ਮੈਨੂੰ ਕਿਉਂ ਪੁੱਛਦੇ ਜੇ?
ਨਹੀਂ, ਤੁਸੀਂ ਦੱਸ ਦਿਓ।
ਤੁਹਾਨੂੰ ਸਭ ਨੂੰ ਪਤਾ ਹੈ।
ਨਹੀਂ, ਤੁਸੀਂ ਦੱਸ ਦਿਓ, ਨਹੀਂ ਪਤਾ ਲੱਗ ਜੇ ਪਤਾ ਜੀ, ਤੁਸੀਂ ਦੱਸ ਦਿਓ ਸਰ।
ਤੇ ਮੈਂ ਤੇ ਨਹੀਂ, ਤੁਹਾਨੂੰ ਪਤਾ ਨਹੀਂ ਤੇ ਮੈਂ ਤੋਂ ਕਿਉਂ ਪੁੱਛਦੇ ਜੇ?
ਅੱਛਾ
ਸਿਰਸਾ ਸਾਹਿਬ, ਜਮਨਾ
ਮੈਂ ਕਿਹੜਾ ਮਨੀਸ਼ ਸਿਸੋਦੀਆ ਨੂੰ ਪੈਸੇ ਲਏ?
ਸਿਰਸਾ ਸਾਹਿਬ, ਸ਼ੀਸ਼ ਮਹਿਲ ਦੀ ਚਰਚਾ ਸਭ ਤੋਂ ਜ਼ਿਆਦਾ ਰਹੀ ਹੈ।
ਸਿਰਸਾ ਸਾਹਿਬ,
ਹੁਣ ਸ਼ੀਸ਼ ਮਹਿਲ 'ਚ ਕੌਣ ਰਹੇਗਾ?
ਅਜਾਇਬ ਘਰ ਬਣਾਉਣ ਦੀ ਗੱਲ ਹੋ ਰਹੀ ਹੈ।
ਸ਼ੀਸ਼ ਮਹਿਲ 'ਚ ਅਰਵਿੰਦ ਕੇਜਰੀਵਾਲ ਜੀ ਦੀ ਯਾਦਾਂ ਰਹਿਣਗੀਆਂ, ਇਨਸਾਨ ਕੋਈ ਨਹੀਂ ਰਹਿ ਸਕਦਾ, ਉਹ ਰਹਿ ਹੀ ਨਹੀਂ ਸਕਦਾ। ਉਹ ਐਸਾ ਲਗਜ਼ਰੀਅਸ ਘਰ ਆ, ਬੰਦਾ ਤੇ ਆਮ ਬੰਦਾ ਤੇ ਉੱਥੇ ਜਾ ਕੇ ਕਮਲਾ ਜਾਊਗਾ। ਆਟੋਮੈਟਿਕ ਪੱਖੇ ਚੱਲ ਪੈਂਦੇ, ਆਵਾਜ਼ ਮਾਰੋ ਪੱਖਾ, ਪੱਖਾ ਜੀ ਚੱਲੋ, ਚੱਲ ਪੈਂਦਾ, ਪਰਦਾ ਜੀ ਹਟੋ, ਹਟ ਜਾਂਦਾ, ਟਾਇਲਟ ਸੀਟ ਜੀ ਖੁੱਲੋ, ਖੁੱਲ ਜਾਂਦਾ। ਆਹੀ ਕੋਈ ਮਾੜਾ ਬੰਦਾ ਤੇ ਕਰ ਨਹੀਂ ਸਕਦਾ।
ਤੇ ਉੱਥੇ ਫਿਰ ਕੀ ਹੁਣ ਕੀ
ਦੇਖਦੇ ਹਾਂ, ਉੱਥੇ ਮਿਊਜ਼ੀਅਮ ਬਣਾਵਾਂਗੇ ਔਰ ਉਹਨੂੰ ਕੀ ਕਰਾਂਗੇ ਤਾਂ ਕਿ ਲੋਕ ਵੇਖ ਤੇ ਲੈਣ ਇਹਨੇ ਕੀ ਕੀਤਾ।
ਅੱਛਾ, ਭਗਵੰਤ ਮਾਨ ਇੱਕ ਹੋਰ ਕਹਿ ਰਹੇ ਨੇ ਕਿ ਪੰਜਾਬ 'ਚ ਤਾਂ ਰਿਵਰਸ ਮਾਈਗ੍ਰੇਸ਼ਨ ਹੋ ਗਈ ਹੈ, ਪੰਜਾਬ 'ਚ ਸਭ ਤੋਂ ਜ਼ਿਆਦਾ ਨੌਕਰੀਆਂ ਪੂਰੇ ਦੇਸ਼ 'ਚ ਸਭ ਤੋਂ ਜ਼ਿਆਦਾ ਪੰਜਾਬ ਨੇ ਭਗਵੰਤ ਮਾਨ ਹਰਿਆਣਾ ਦੀ ਸਰਕਾਰ ਨੇ ਦਿੱਤੀ ਹੈ ਔਰ ਸਭ ਤੋਂ ਜ਼ਿਆਦਾ ਰੋਜ਼ਗਾਰ ਇੱਥੇ ਆਇਆ।
ਨਹੀਂ ਦਿੱਤਾ। ਦੇਖੋ ਤੁਸੀਂ ਰੋਜ਼ਗਾਰ, ਰਾਘਵ ਚੱਢਾ ਨੂੰ ਰੋਜ਼ਗਾਰ ਮਿਲ ਗਿਆ। ਤੁਹਾਡਾ ਮਹਾਮੰਤਰੀ ਦਾ ਕੀ ਨਾਮ ਆ ਅਭਿਸ਼ੋ ਦਾ, ਸੰਦੀਪ ਪਾਠਕ ਨੂੰ ਰੋਜ਼ਗਾਰ ਮਿਲ ਗਿਆ। 15 ਪ੍ਰਭਾਰੀ ਉੱਥੋਂ ਲਿਆ ਕੇ ਲਾਤੇ, Z+ security ਦੇਤੀ ਆਪਣੇ ਜਿਹੜਾ ਵੈਭਵ ਆ, ਜਿਹਨੂੰ ਉੱਥੇ ਲੋਕੀ ਚਪੇੜਾਂ ਨਾਲ ਕੁੱਟਦੇ ਨੇ, ਜਿਹਨੂੰ ਚਪੇੜਾਂ ਨਾਲ ਕੁੱਟਦੇ ਨੇ ਉੱਥੇ, ਇੱਥੇ ਭਗਵੰਤ ਮਾਨ ਜੀ ਨੇ Z+ security ਦੇਤੀ। ਇੰਨੇ ਲੋਕਾਂ ਨੂੰ ਦਿੱਲੀ ਤੋਂ ਲਿਆ ਕੇ ਰੋਜ਼ਗਾਰ ਦੇ ਦਿੱਤਾ, ਪਰ ਉਹ ਵਿਚਾਰਾ ਭਗਵੰਤ ਮਾਨ ਕੀ ਕਰੇ?
ਕਹਿੰਦੇ 50,000 ਨੌਕਰੀਆਂ ਆਮ ਜਨਤਾ ਦੇ ਘਰਾਂ ਨੂੰ ਮਿਲੀਆਂ, ਆਮ ਲੋਕਾਂ ਨੂੰ ਮਿਲੀਆਂ।
ਹਾਂ ਜੀ, ਮਿਲ ਗਿਆ ਜੀ, ਬਿਲਕੁਲ ਸਹੀ ਕਹਿ ਰਹੇ ਤੁਸੀਂ।
ਸਿਰਸਾ
ਸਿਰਸਾ ਸਾਹਿਬ, ਸਿਰਸਾ ਸਾਹਿਬ,
ਸਿਵਾਏ ਲੁੱਟ ਦੇ ਕੁਝ ਨਹੀਂ ਕੀਤਾ ਉਹਨਾਂ ਨੇ।
ਸਿਰਸਾ ਸਾਹਿਬ, ਧਾਰੀਵਾਲ ਸਾਹਿਬ ਨੂੰ ਇੱਕ ਮਹਿਕਮਾ ਦਿੱਤਾ ਗਿਆ ਸੀ
ਅੱਜ ਵਿਧਾਨ ਸਭਾ ਦਾ ਸੈਸ਼ਨ ਹੈ।
ਉਹ
ਸਿਰਸਾ ਸਾਹਿਬ,
ਜਿਹੜਾ ਐਗਜ਼ਿਸਟ ਹੀ ਨਹੀਂ ਕੀਤਾ,
ਵੀ ਖੋਲਿਆ ਗਿਆ
ਸਿਰਸਾ ਸਾਹਿਬ,
ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ।
ਉਹ ਭਾਈ ਦਿੱਲੀ ਤੋਂ ਆਉਣਗੇ, ਇਹ ਪਤਾ ਕੀ ਗੱਲ ਆ, ਇਹ ਕੌਣ ਆਏ ਨੇ ਦਿੱਲੀ ਤੋਂ?
ਹੁਣ ਮਹਿਕਮੇ।
ਮੈਨੂੰ ਪਰਸੋਂ ਦੱਸ ਰਹੇ ਸੀ ਮਨੀਸ਼ ਸਿਸੋਦੀਆ, ਪਤਾ ਕੀ ਪੁੱਛ ਰਿਹਾ ਸੀ ਇੱਥੇ? ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਮਨੀਸ਼ ਸਿਸੋਦੀਆ ਕੀ ਪੁੱਛ ਰਿਹਾ ਸੀ? ਕਹਿੰਦਾ ये जो अभी हम कह सकते हैं कि अब हम यहाँ से चावल लेके जाएंगे, जो चावल लगे हुए हैं। ਉਹਨੇ ਕਿਹਾ ਰਹਿਣ ਦੇ, ਕੋਈ ਸੁਣ ਦੂਗਾ, ਇਹ ਕੁੱਟੂਗਾ, ਇਹ ਚਾਵਲ ਨਹੀਂ ਹੈਗੇ। ਜਿਹਨੂੰ ਇਹ ਨਹੀਂ ਪਤਾ ਚੌਲ ਕੀ ਹੁੰਦੇ ਨੇ, ਜਿਹਨੂੰ ਇਹ ਨਹੀਂ ਪਤਾ ਧਾਨ ਕੀ ਹੈ, ਜਿਹਨੂੰ ਇਹ ਨਹੀਂ ਪਤਾ ਝੋਨਾ ਕੀ ਆ, ਉਹ ਕਹਿੰਦਾ ਮੈਂ ਲੋਕਾਂ ਨੂੰ ਆ ਕੇ ਪੜ੍ਹਾਉਂਗਾ। ਇਹ ਲੋਕਾਂ ਨੇ ਦੁਨੀਆ ਨੂੰ ਪੜ੍ਹਾਤਾ। ਇਸ ਕਰਕੇ ਉਹਨਾਂ ਦਾ ਮਕਸਦ ਕੇਵਲ ਲੁੱਟਣ ਆਏ ਸੀਗੇ। ਤੇ ਜੇ ਅਜੇ ਪੰਜਾਬ ਦੇ ਲੋਕ ਨਹੀਂ ਸਮਝਣਗੇ, ਇਹ ਤੁਹਾਨੂੰ ਲੁੱਟ ਕੇ ਕੁੱਟ ਕੇ ਤੁਹਾਡੇ ਪੰਜਾਬ ਦਾ ਨੁਕਸਾਨ ਇੰਨਾ ਕਰਕੇ ਜਾਣਗੇ ਕਿ ਇਹਨੂੰ ਬਾਅਦ ਚ ਬਾਤ ਕਰਨਾ ਮੁਸ਼ਕਲ ਹੈ।
ਉਹ ਕਹਿੰਦੇ ਬਦਲਾਵ ਲਿਆਂਦਾ ਸੀ, ਬਦਲਾਵ ਬਹੁਤ ਵੱਡੇ ਪੱਧਰ ਤੇ ਲਿਆਂਦਾ।
ਦਿੱਲੀ ਸਰਕਾਰ ਦਾ ਭ੍ਰਿਸ਼ਟਾਚਾਰ ਨੂੰ ਲੈ ਕੇ ਕੀ ਐਕਸ਼ਨ ਹੋਏਗਾ ਸਰ? ਭ੍ਰਿਸ਼ਟਾਚਾਰ ਨੂੰ ਲੈ ਕੇ ਕਿਹੜੇ ਕਿਹੜੇ ਫਾਈਲਾਂ ਖੁੱਲਣਗੀਆਂ, ਕਿਹੜੇ ਕਿਹੜੇ ਵਿਭਾਗ 'ਚ?
ਦੇਖੋ, ਸ਼ਾਇਦ ਪੈਸੇ ਲੁੱਟੇ ਨਹੀਂ, ਉਹਦਾ ਹਿਸਾਬ ਲਾਂਗੇ, ਲੇਕਿਨ ਅਸੀਂ ਪੋਜ਼ਿਟਿਵ ਏਜੰਡੇ ਤੇ, ਅਸੀਂ ਡਿਵੈਲਪਮੈਂਟ ਦੇ ਏਜੰਡੇ ਤੇ ਹਾਂ। ਦਿੱਲੀ ਨੂੰ ਉਜਾੜਿਆ ਗਿਆ, ਉਹਨੂੰ ਸਵਾਲ
ਸਿਰਸਾ ਸਾਹਿਬ, ਜਮਨਾ ਦੀ ਸਫਾਈ ਸ਼ੁਰੂ ਹੋ ਗਈ ਸੀ, ਕਿੱਥੇ ਤੱਕ ਪਹੁੰਚ ਗਈ ਹੈ?
ਹੈ।
ਜਮਨਾ ਦੀ ਸਫਾਈ ਸ਼ੁਰੂ ਕੀਤੀ ਸੀ, ਕਿੱਥੇ ਤੱਕ ਪਹੁੰਚ ਗਈ ਹੈ?
ਯਮੁਨਾ ਰਿਵਰ ਕਹਿ ਰਹੇ।
ਜਮਨਾ, ਜਮਨਾ।
ਸਫਾਈ ਕਦੋਂ ਤੱਕ ਪਹੁੰਚ ਗਿਆ?
ਹਾਂਜੀ, ਕਿਉਂਕਿ ਸੀਐਮ ਬਣਾ ਰੇਖਾ ਹੋਣਾ ਤੋਂ ਪਹਿਲਾਂ ਹੀ ਸਫਾਈ ਸ਼ੁਰੂ ਕਰਾਤੀ ਸੀ ਤੁਸੀਂ ਬੀਜੇਪੀ ਨੇ।
ਇਹ ਜਵਾਬ ਇਹਦਾ ਦੇ ਸਕਦਾ ਮੈਂ ਤੋਂ ਬਣਦਾ।
ਨਹੀਂ।
ਅੱਛਾ, ਇੱਕ ਸਵਾਲ ਹੈ ਸਿਰਸਾ ਸਾਹਿਬ।
ਸਿਰਸਾ ਸਾਹਿਬ, ਸਿਰਸਾ ਸਾਹਿਬ, ਤੁਸੀਂ ਗੱਲ ਕੀਤੀ ਵਿਦੇਸ਼ਾਂ 'ਚ ਜਾ ਰਹੇ ਨੌਜਵਾਨ, ਤਿੰਨ ਜਹਾਜ਼ ਆਏ, ਬੜਾ ਰੌਲਾ ਪੈ ਗਿਆ। ਹੁਣ ਤੇ ਟਰੰਪ ਸਾਹਿਬ ਨੇ ਇੱਕ ਨਵੀਂ ਨੀਤੀ ਕਰਤੀ ਹੈ, ਪਨਾਮਾ 'ਚ, ਕੋਸਟਾਰੀਕਾ ਤੇ ਗੁਆਟਾਮਾਲਾ, ਉੱਥੇ ਕੈਂਪ ਬਣਾਤੇ ਨੇ, ਉੱਥੇ ਬੰਦਿਆਂ ਨੂੰ ਭੇਜਿਆ ਜਾ ਰਿਹਾ।
ਉਹਨਾਂ ਨੂੰ ਹੁਣ ਇਹ ਨਹੀਂ ਪਤਾ ਕਿ ਆਪ ਟਿਕਟਾਂ ਖਰੀਦਣੀਆਂ ਪੈਣਗੀਆਂ ਉਹਨਾਂ ਨੂੰ, ਕਿਆ ਭਾਰਤ ਸਰਕਾਰ ਕਰੇਗੀ ਜਾਂ ਕਿਹੜੀ ਸਰਕਾਰ ਉੱਥੇ ਜਿਹੜੇ ਬੰਦਿਆਂ ਨਾਲ ਰਾਬਤਾ ਕਰੇਗੀ ਜਾਂ।
ਦੇਖੋ, ਮੈਨੂੰ ਵੀ ਨਹੀਂ ਪਤਾ, ਇਹ ਤੇ ਮੈਨੂੰ ਵੀ ਨਹੀਂ ਪਤਾ, ਪਤਾ ਕਰ
ਨਾਲ ਸਿਰਸਾ ਸਾਹਿਬ, ਹਲੇ ਵੀ ਲੋਕ ਜਿਹੜੇ ਟਰੈਵਲ ਏਜੰਟ ਹਲੇ ਵੀ ਡੋਂਕੀ ਲਾ ਕੇ ਭੇਜਦੇ ਪਏ।
ਦੇਖੋ, ਕੋਈ ਨਹੀਂ ਜੀ, ਇਹ ਸਾਰੇ ਪੈਸੇ ਦਿੰਦੇ ਨੇ ਟਰੈਵਲ ਏਜੰਟ। ਮਾਫ ਕਰਿਓ, ਵੈਸੇ ਮੈਂ ਕਹਿਣਾ ਨਹੀਂ ਚਾਹੁੰਦਾ ਵੀ 90% ਟਰੈਵਲ ਏਜੰਟਾਂ ਦੀਆਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਨੇਤਾਵਾਂ ਨਾਲ ਫੋਟੋਆਂ ਮਿਲ ਜਾਣਗੀਆਂ। ਉਹਨਾਂ ਨੂੰ ਸੰਰਕਸ਼ਣ ਉਹਨਾਂ ਦਾ, ਉਹਨਾਂ ਨੂੰ ਉਹਨਾਂ ਦੇ ਕਰਕੇ ਹੀ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਵਰਨਾ ਤੁਸੀਂ ਦੱਸੋ, ਇੰਨੇ ਬੱਚਿਆਂ ਦਾ ਇੰਨਾ ਨੁਕਸਾਨ ਹੋ ਜਾਏ ਅਰਬਾਂ ਰੁਪਏ ਦਾ, ਔਰ ਉਹ ਟਰੈਵਲ ਏਜੰਟ ਗੱਡੀਆਂ ਲੈ ਕੇ ਘੁੰਮਦੇ ਫਿਰਨ, ਅੱਗੇ ਪਿੱਛੇ ਪੁਲਿਸ ਲਾ ਕੇ ਘੁੰਮਦੇ ਫਿਰਨ। ਇਹ ਤਾਂ ਸਪਸ਼ਟ ਆ ਕਿ ਉਹ ਜਿਹੜਾ ਕਰੋੜਾਂ ਰੁਪਏ ਉਹਨਾਂ ਇਕੱਠਾ ਕੀਤਾ, ਉਹਦੇ ਚੋਂ ਭਗਵੰਤ ਮਾਨ ਸਰਕਾਰ ਕੋਲ ਪੈਸੇ ਗਏ ਨੇ, ਬੱਚਿਆਂ ਦੀ ਜ਼ਿੰਦਗੀਆਂ ਉਜੜ ਗਈਆਂ ਨੇ, ਏਜੰਟਾਂ ਨੇ ਜ਼ਿੰਦਗੀਆਂ ਉਜਾੜ ਦਿੱਤੀਆਂ।
ਸਵਾਲ ਇਹ ਕੀਤੀ ਜਾ ਰਹੇ ਨੇ ਕਿ ਸਾਰੇ ਜਹਾਜ਼ ਜਿਹੜੇ ਅੰਮ੍ਰਿਤਸਰ ਦੇ ਵਿੱਚ ਉਤਾਰੇ ਗਏ ਨੇ।
ਅੱਛਾ, ਪੰਜਾਬ 'ਚ ਜੋ ਬੰਬ ਬਲਾਸਟ ਹੋ ਰਹੇ ਨੇ, ਕਿਉਂਕਿ ਤੁਸੀਂ ਵੀ ਚਿੰਤਾ ਜ਼ਾਹਰ ਕੀਤੀ ਸੀ, ਪੰਜਾਬ 'ਚ ਜੋ ਬੰਬ ਬਲਾਸਟ ਥਾਣਿਆਂ ਤੇ ਹੋ ਰਹੇ ਨੇ, ਇਹਨੂੰ ਕਿਵੇਂ ਵੇਖ ਰਹੇ ਹੋ?
ਨਹੀਂ, ਹਰ ਪੰਜਾਬ 'ਚ ਕੋਈ ਲਾਅ ਐਂਡ ਆਰਡਰ ਹੈ ਹੀ ਨਹੀਂ। ਤੁਸੀਂ ਇੱਕ ਬੰਬ ਬਲਾਸਟ ਦੇਖ ਰਹੇ ਜੇ, ਹੈ ਕਿੱਥੇ ਤੇ ਤੁਹਾਡੀ ਖਬਰ ਛਪ ਜਾਂਦੀ ਵੱਡੀ ਤਾਂ ਹੈ। ਤਾਂ ਮੈਂ ਇਸ ਗੱਲ 'ਚ ਲੰਬਾ, ਕਿਉਂਕਿ ਮੇਰਾ ਅੱਜ ਕੋਈ ਮਕਸਦ ਹੈ ਨਹੀਂ ਸੀ, ਮੈਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਹੈ। ਬਸ ਮੈਂ ਤੁਹਾਨੂੰ ਇਹ ਜ਼ਰੂਰ ਬੇਨਤੀ ਕਰਦਾ ਹਾਂ ਕਿ ਇਹ ਲੋਕਾਂ ਤੋਂ ਸੁਚੇਤ ਹੋ ਜਾਓ। ਦਿੱਲੀ ਲੋਕਾਂ ਨੂੰ 10 ਸਾਲ ਲੱਗੇ ਸਮਝ ਲੱਗਣ ਆਉਣ ਲੱਗਿਆ, 12 ਸਾਲ, ਪਰ 12 ਸਾਲ 'ਚ ਅੱਜ ਦਿੱਲੀ ਉੱਜੜ ਚੁੱਕੀ ਆ। ਗੰਦਾ ਘਰ ਘਰ ਪਾਣੀ ਆਉਂਦਾ, ਬੁਰਾ ਹਾਲ ਆ। ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਹਾਂ, ਆਹ ਜਿਹੜੇ ਕੇਜਰੀਵਾਲ ਨੇ ਉੱਥੋਂ ਹਾਰ ਕੇ ਹੁਣ ਆ ਗਏ ਨਾ, ਤੁਹਾਡੇ ਦੁਆਲੇ ਹੋਣਾ ਹੈ, ਇਹਨਾਂ ਨੂੰ ਤੁਹਾਨੂੰ ਲੁੱਟਣਾ। ਉੱਥੇ ਦੁਕਾਨ ਇਹਨਾਂ ਦੀ ਬੰਦ ਹੋ ਗਈ ਆ।
ਤੇ ਇਹਨੂੰ ਬੀਜੇਪੀ ਕਿਵੇਂ ਰੋਕੇਗੀ?
ਸਿਰਸਾ ਸਾਹਿਬ, ਐਸਜੀਪੀਸੀ ਔਰ ਅਕਾਲ ਤਖਤ ਦੇ ਵਿੱਚ ਜਿਹੜਾ ਟਕਰਾਅ ਚੱਲਿਆ ਅਕਾਲੀ, ਕਿਉਂਕਿ ਤੁਸੀਂ ਕਦੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਤੁਹਾਡਾ ਨਾਤਾ
ਬੀਜੇਪੀ ਕਿਵੇਂ ਰੋਕੇਗੀ
ਦੇਖੋ, ਮੈਂ ਕੋਈ ਧਾਰਮਿਕ ਤੌਰ ਤੇ, ਮੇਰੀ ਬੇਨਤੀ ਸੁਣੋ, ਮੈਂ ਕੋਈ ਧਾਰਮਿਕ ਤੌਰ ਤੇ ਜੋ ਵੀ ਇੱਥੇ ਹੋ ਰਿਹਾ ਨਾ, ਉਹਦੇ ਤੇ ਮੇਰੀ ਕੋਈ ਪ੍ਰਤੀਕਿਰਿਆ ਨਹੀਂ ਹੈਗੀ।
ਰਿਹਾ।
ਸਿਰਸਾ ਜੀ, ਚਰਚਾ ਬੜੀ
ਇਹ ਵੱਡੀਆਂ ਗੱਲਾਂ ਨੇ। ਸ਼੍ਰੋਮਣੀ ਕਮੇਟੀ ਸਾਡੀ ਬਹੁਤ ਸਨਮਾਨਿਤ ਸੰਸਥਾ ਹੈ, ਸਾਡੀ ਸਿਰਮੌਰ ਸੰਸਥਾ ਹੈ। ਅਕਾਲ ਤਖਤ ਸਾਹਿਬ ਸਿਰਮੌਰ ਆ, ਸਾਡੀ ਸਿੱਖ ਕੌਮ ਦਾ ਮਾਣ ਆ, ਸਾਡਾ ਸੋਮਾ ਹੈ ਤਾਕਤ ਦਾ। ਇਸ ਕਰਕੇ ਮੈਂ ਇਹ ਕੰਟਰੋਵਰਸੀ ਉਹਨਾਂ ਦੀਆਂ ਮੈਨੂੰ
ਪਰ ਕੱਲ ਐਸਜੀਪੀਸੀ ਦੇ ਅੰਦਰ ਹੀ ਕਮੇਟੀ ਜਥੇਦਾਰ ਸਾਹਿਬ ਨੂੰ ਐਕਟ ਸਮਝਾਉਣ ਗਈ ਸੀ ਕਿ ਉਹਨਾਂ ਦਾ ਅਧਿਕਾਰ ਖੇਤਰ ਕੀ ਹੈ।
ਸਿਰਸਾ ਜੀ, ਇੱਕ ਚਰਚਾ ਬੜੀ ਹੈ ਪੰਜਾਬ ਦੇ ਵਿੱਚ ਕਿ ਆਉਣ ਵਾਲੇ 2027 ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਹੋ ਸਕਦਾ ਭਾਜਪਾ ਦਾ।
ਜੀ?
ਦੇਖੋ, ਮੈਂ ਇਹਨਾਂ ਗੱਲਾਂ ਦੇ ਉੱਤੇ ਕੁਝ ਨਹੀਂ ਹੈਗਾ ਜੀ। ਸਾਡੀ ਪਾਰਟੀ ਅਕੇਲਾ ਚੁਣਾਵ ਲੜੂਗੀ। ਜੋ ਪਾਰਟੀ ਨੇ 2022 ਚ ਕੀਤਾ ਸੀਗਾ, ਜੋ ਪਾਰਟੀ ਨੇ ਹੁਣੇ 2024 ਚ ਕੀਤਾ ਸੀਗਾ, ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਿੱਧਾ ਰਾਬਤਾ ਕਾਇਮ ਕਰਕੇ ਪੰਜਾਬ ਨੂੰ ਆਬਾਦ ਕਰੀਏ, ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰੀਏ। ਸਾਡੀ ਤੇ ਇਹੀ ਆ, ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੀ ਭਾਵਨਾ ਸਮਝੋ। ਮੈਨੂੰ ਉਮੀਦ ਆ ਕਿ ਉਹ ਸਾਡੀ ਭਾਵਨਾ ਨੂੰ ਸਮਝਣਗੇ, ਸਰਕਾਰ ਦੀ ਭਾਵਨਾ ਨੂੰ ਸਮਝਣਗੇ ਔਰ ਸਾਡਾ ਸਾਥ ਦੇਣਗੇ। ਅਸੀਂ ਤੇ ਇਹੀ ਚਾਹੁੰਦੇ
ਅੱਛਾ ਸਰ, ਇੱਕ ਹੋਰ ਚੀਜ਼ ਆ, ਕੇਜਰੀਵਾਲ ਸਰਕਾਰ ਵੇਲੇ
ਇੱਕ ਮਿੰਟ ਸਿਰਸਾ ਜੀ,
ਯਾਰ, ਇੱਕ ਮਿੰਟ।
ਪੰਜਾਬ ਦੇ ਜਿਹੜੇ
ਸਿਰਸਾ ਚੱਲ
ਹਾਂ।
ਪੰਜਾਬ ਦੇ ਟਾਈਜ਼ ਹੋਏ ਸੀ, ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਅਸੀਂ ਦਿੱਲੀ ਮਾਡਲ ਵਪਾਰ ਵਾਲਾ ਵੀ ਲੈ ਕੇ ਆਵਾਂਗੇ, ਤੁਸੀਂ ਹੁਣ ਉਸ ਮਹਿਕਮੇ ਨਾਲ ਜੁੜੇ ਹੋ, ਤਾਂ ਉਹ ਟਾਈਜ਼ ਹੁਣ ਜਾਰੀ ਰਹਿਣਗੇ ਜੀ ਦਿੱਲੀ ਦੇ ਪੰਜਾਬ?
ਕਿਹੜੇ ਟਾਈ ਸੀਗੇ? ਟਾਈਸ ਤੇ ਪੈਸੇ ਇਕੱਠੇ ਕਰਨ ਦੇ ਸੀਗੇ ਇੱਥੋਂ, ਉਹ ਟਾਈਸ ਕੀਤੇ ਸੀਗੇ।
ਹੁਣ ਵਾਪਸ ਦਿੱਲੀ ਆਪਣਾ ਹੱਕ ਮੰਗੇਗਾ, ਕਿਉਂਕਿ ਕਾਫੀ ਕੁਛ ਇੱਧਰ ਆਦਾਨ ਪ੍ਰਦਾਨ ਹੋਇਆ।
ਉਹਦੇ ਕੋਈ ਆਦਾਨ ਪ੍ਰਦਾਨ ਨਹੀਂ ਹੋਇਆ, ਪੈਸੇ ਦਾ ਆਦਾਨ ਪ੍ਰਦਾਨ ਹੋਇਆ ਸੀ। ਜੇ ਇਕੱਠੇ ਕਰਕੇ ਵਾਪਸ ਕਰਨੇ ਤੇ ਕਰਾ ਦਿਓ।
ਸਿਰਸਾ ਸਾਹਿਬ, ਕੈਗ ਦੀਆਂ ਰਿਪੋਰਟਾਂ ਪਈਆਂ ਹੋਈਆਂ, ਕਿਆ ਪਹਿਲੀ
ਸਰ, ਜਿਹੜੇ ਧਾਰੀ, ਇੱਕ ਮਿੰਟ।
14 ਕਰਤੀਆਂ, 14 ਕੈਗ ਦੀਆਂ ਰਿਪੋਰਟਾਂ ਸੀਗੀਆਂ ਜਿਹੜੀਆਂ ਪਿਛਲੇ 3 ਸਾਲ ਤੋਂ ਦਬਾ ਕੇ ਰੱਖਿਆ ਸੀ।
ਕੈਬਨਿਟ ਦੀ ਮੀਟਿੰਗ ਹੋ ਰਹੀ ਹੈ, ਉਹਦੇ 'ਚ ਕਿੰਨੀਆਂ ਕੈਗ ਦੀਆਂ ਰਿਪੋਰਟਾਂ ਜਿਹੜੀਆਂ ਪੈਂਡਿੰਗ?
ਤੁਸੀਂ ਸੁਣਿਆ ਕਿ ਕੈਗ ਦੀ ਰਿਪੋਰਟ ਨਾ ਪੇਸ਼ ਹੋਵੇ? 3 ਸਾਲ ਤੋਂ ਹਾਈ ਕੋਰਟ ਜਾਣਾ ਪਿਆ ਸਾਨੂੰ, ਪਰ ਸਾਡੀ ਸਰਕਾਰ ਨੇ ਪਹਿਲੀ ਕੈਬਨਿਟ 'ਚ ਫੈਸਲਾ ਕੀਤਾ ਹੈ ਕਿ ਅਸੀਂ ਉਹ ਕੈਗ ਦੀ ਰਿਪੋਰਟਾਂ ਜਿਹੜੀਆਂ ਨੇ, ਉਹ ਪਹਿਲੇ ਕੈਬਨਿਟ ਨੇ ਫੈਸਲਾ ਕਰਕੇ ਵਿਧਾਨ ਸਭਾ ਦੇ ਪਟਲ ਤੇ ਲਿਆਂਦੀਆਂ ਜਾਣਗੀਆਂ ਔਰ ਤੁਹਾਨੂੰ ਉਹ 'ਚ ਪਤਾ ਲੱਗੂਗਾ ਕਿਸ ਤਰ੍ਹਾਂ ਸ਼ਰਾਬ ਦੇ ਘੁਟਾਲੇ ਹੋਏ, ਸਾਰੇ ਘੁਟਾਲਿਆਂ ਦੇ ਉੱਚ ਜਾਣਕਾਰੀ ਆ।
ਅੱਛਾ
ਅੰਤ 'ਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਕਿ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, 3 ਸਾਲ ਹੋ ਗਏ ਨੇ, ਭੈਣਾਂ ਇੰਤਜ਼ਾਰ ਕਰ ਰਹੀਆਂ ਨੇ, ਬੀਬੀਆਂ 1000 ਰੁਪਏ ਦਾ ਇੰਤਜ਼ਾਰ ਕਰ ਰਹੀਆਂ ਨੇ। ਉਹ 1000 ਰੁਪਇਆ ਕਦੋਂ ਮਿਲੂਗਾ, ਇਹ ਜ਼ਰੂਰ ਅਸੀਂ ਉਹਨੂੰ ਬੇਨਤੀ ਕਰਨਾ ਚਾਹੁੰਦੇ ਹਾਂ। ਬਹੁਤ ਲੁੱਟ ਲਿਆ ਤੁਸੀਂ ਪੰਜਾਬ ਨੂੰ। ਘੱਟੋ ਘੱਟ ਉਸ ਬੀਬੀਆਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ 1000 ਰੁਪਏ ਦੀਆਂ, ਉਹ 1000 ਰੁਪਇਆ ਤਾਂ ਉਹਨਾਂ ਦੇ ਖਾਤੇ 'ਚ ਪਾ ਦਿਓ। ਜਿਹੜਾ ਤੁਸੀਂ ਕਿਹਾ ਸੀਗਾ ਕਿ ਕਿਸਾਨੀ ਦਾ ਕਰਜ਼ਾ ਸਾਰਾ ਅਸੀਂ ਮਾਫ ਕਰਾਂਗੇ, ਕੇਜਰੀਵਾਲ ਜੀ ਨੇ ਕਿਹਾ ਸੀਗਾ, ਉਹ ਕਰਜ਼ਾ ਤੇ ਮਾਫ ਕਰ ਦਿਓ। ਮੈਂ ਇਹ ਜ਼ਰੂਰ ਬੇਨਤੀ ਕਰਦਾ ਹਾਂ ਕਿ ਜਿਹੜਾ ਤੁਸੀਂ ਕਿਸਾਨ ਦੇ ਕਰਜ਼ੇ ਮਾਫੀ ਦੀ ਗੱਲ ਕਹੀ ਸੀ, ਤੁਸੀਂ ਉਹ ਕਰਜ਼ਾ ਅੱਜ ਤੱਕ ਕਰਜ਼ਾ ਮਾਫ ਤੇ ਛੱਡੋ, ਤੁਸੀਂ ਕਰਜ਼ਾ ਉਹਨਾਂ ਤੇ ਹੋਰ ਚੜ੍ਹਾ ਦਿੱਤਾ ਹੈ, ਉਹਨਾਂ ਤੇ ਵੀ ਚੜ੍ਹਾ ਦਿੱਤਾ ਤੇ ਸੁਸਾਇਟੀਆਂ ਤੇ ਵੀ ਚੜ੍ਹਾ ਦਿੱਤਾ ਹੈ। ਔਰ 1000 ਰੁਪਇਆ ਤੁਸੀਂ ਦੇਣ ਦੀ ਗੱਲ ਕਹੀ ਸੀ, ਉਹ ਮਾਤਾ ਭੈਣ ਨੂੰ ਮਿਲਿਆ ਨਹੀਂ, ਉਹ ਉਹਨਾਂ ਤੋਂ ਜ਼ਰੂਰ ਲਿਆ ਬਿਜਲੀ ਦੇ ਬਿੱਲਾਂ ਦੇ ਨਾਮ ਤੇ। ਸੋ ਮੇਰੀ ਜ਼ਰੂਰ ਬੇਨਤੀ ਆ, 1000 ਰੁਪਇਆ ਜ਼ਰੂਰ ਸਾਡੀਆਂ ਮਾਤਾਵਾਂ ਭੈਣਾਂ ਨੂੰ ਮਿਲਣਾ ਚਾਹੀਦਾ। ਧੰਨਵਾਦ।
ਸਿਰਸਾ ਸਾਹਿਬ, ਇੱਕ ਸਵਾਲ ਤੁਹਾਨੂੰ ਪੁੱਛਣਾ ਸੀ ਕਿ ਕੁਲਦੀਪ ਧਾਲੀਵਾਲ ਨੂੰ ਜਿਹੜਾ ਸਰ, ਕੁਲਦੀਪ ਧਾਲੀਵਾਲ ਨੂੰ ਜਿਹੜਾ
ਇੱਕ ਮਿੰਟ, ਜ਼ਰੂਰੀ ਹੈ।
ਕੁਲਦੀਪ ਧਾਲੀਵਾਲ ਦਾ, ਕੁਲਦੀਪ ਉਹਦਾ ਕਾਰਨ ਆ, ਕੁਲਦੀਪ ਮਹਿਕਮੇ ਇਹਨਾਂ ਨੂੰ ਪਤਾ ਹੀ ਨਹੀਂ।
ਮਹਿਕਮਾ ਦਿੱਤਾ ਸੀ ਉਹ
ਮੈਂ ਤੁਹਾਨੂੰ ਦੱਸਿਆ, ਉੱਥੋਂ ਆਏ ਨੇ, ਪੰਜਾਬ ਤੋਂ, ਦਿੱਲੀ ਤੋਂ ਆਏ ਨੇ, ਇਹਨਾਂ ਨੂੰ ਖੁਦ ਨਹੀਂ ਪਤਾ ਇੱਥੇ ਕਿਹੜਾ ਮਹਿਕਮਾ ਕਿਹੜਾ ਹੈਗਾ, ਕਿਹੜਾ ਨਹੀਂ ਹੈਗਾ। ਹਾਲ ਦੇਖੋ, ਸਰਕਾਰ ਕਹਿੰਦੀ ਅਸੀਂ ਕੰਮ ਕਰਦੇ ਪਏ, ਕੰਮ ਕਿਹੋ ਜਿਹਾ ਕਰਦੇ ਪਏ? ਜਿਹੜਾ ਮਹਿਕਮਾ ਨਹੀਂ ਐਗਜ਼ਿਸਟ ਕਰਦਾ, ਉਹ ਮਹਿਕਮਾ ਮੰਤਰੀ ਨੂੰ ਦੇ ਦਿੱਤਾ। ਫਿਰ ਪੁੱਛਦੇ ਨੇ ਸਾਡਾ ਕੰਮ ਕੀ ਹਾਲ ਕੀ ਹੋਣਾ, ਹਾਲ ਤੇ ਹੀ ਹੋਣਾ। ਮੰਤਰੀ ਨੂੰ ਇਹ ਨਹੀਂ ਪਤਾ ਮੇਰਾ ਮਹਿਕਮਾ ਕਿਹੜਾ, ਮਹਿਕਮੇ ਦਾ ਨਾਮ ਨਹੀਂ ਹੈਗਾ, ਨਾ ਮਹਿਕਮੇ ਦਾ ਸਟਾਫ ਹੈਗਾ, ਨਾ ਮਹਿਕਮੇ ਦੀ ਕੋਈ ਅਫਸਰ ਅਪਰ ਮਹਿਕਮਾ ਹੈਗਾ। ਉਹ ਕਿੱਥੇ ਆ ਕਿਸੇ ਨੂੰ ਪਤਾ ਨਹੀਂ ਹੈ।
ਪਰ ਉਹ ਫਿਰ ਵੀ ਕੈਬਨਿਟ ਮੰਤਰੀ ਦਾ ਰੈਂਕ ਉਹਨਾਂ ਨੂੰ ਮਿਲਿਆ ਅੱਜ ਤੱਕ ਵੀ।
ਉਹ ਲੁੱਟਣ ਆਏ ਨੇ, ਮੈਂ ਦੱਸਿਆ, ਉੱਥੇ ਉਹਨੂੰ ਦੇ ਦਿੱਤਾ ਇਹਨਾਂ ਨੇ, ਵੈਭਵ ਨੂੰ, ਜਿਹਨੂੰ Z+ security ਦੇ ਦਿੱਤੀ ਹੈ, ਤੇ ਲੁੱਟਣ ਆਏ ਨੇ, ਦੋਵੇਂ ਹੱਥ ਲੁੱਟਦੇ ਪਏ ਨੇ।
ਸਿਰਸਾ ਸਾਹਿਬ, ਸਿਰਸਾ ਸਾਹਿਬ, ਦਵਿੰਦਰਪਾਲ ਪਾਣੀ ਦੇ ਦਿੱਲੀ ਲਈ ਕੀ ਕੁਝ ਕਰੋਗੇ?
ਅੱਛਾ, ਹੁਣ ਦਿੱਲੀ ਤੇ ਪੰਜਾਬ 'ਚ ਕਿਵੇਂ ਮਿਲਾ?
ਦਵਿੰਦਰਪਾਲ ਦੀ ਰਿਹਾਈ ਦੇ ਲਈ ਬੜਾ ਮੁੱਦਾ ਧਰਿਆ ਹੈ, ਉਹਦੇ ਵਾਸਤੇ।
ਸਾਰੇ ਸਾਰੇ ਐਸੇ ਜਿਹੜੇ ਮੁੱਦੇ ਨੇ, ਇਹ ਬੜੇ ਭਖਦੇ ਮੁੱਦੇ ਨੇ। ਇਹਨਾਂ ਦੇ ਉੱਤੇ ਜਦੋਂ ਤੱਕ ਸਾਡੀ ਸਰਕਾਰ ਸੰਜੀਦਗੀ ਨਾਲ ਕੰਮ ਕਰਦੀ ਪਈ, ਇੱਕ ਵਾਰ ਨਹੀਂ, ਦੋ ਵਾਰ, 10 ਵਾਰ, ਪੂਰੀ ਗੱਲ ਹੈ। ਸਵਾਲ ਕਰਨ ਤੋਂ
ਅੱਜ ਕਿਸਾਨਾਂ ਦੀ ਮੀਟਿੰਗ ਹੈ, ਦੂਜੇ ਦੌਰ ਦੀ ਕਿਸਾਨਾਂ ਦੀ ਮੀਟਿੰਗ ਹੈ ਜੀ, ਕੋਈ ਹੱਲ
ਦੂਜੀ ਮੀਟਿੰਗ ਹੈ ਜੀ, ਥੋੜਾ
ਦੇਖੋ
ਨਿਕਲ ਸਕਦਾ?
ਹੱਲ ਨਿਕਲ ਸਕਦਾ? ਦੂਜੀ ਮੀਟਿੰਗ ਹੈ ਕੇਂਦਰ ਨਾਲ।
ਦੇਖੋ, ਕੇਂਦਰ ਦੀ ਸਰਕਾਰ, ਮੰਤਰੀ ਆ ਕੇ ਗੱਲ ਕਰ ਰਹੇ ਆ, ਉਹਨਾਂ ਦੀ ਗੱਲਬਾਤ ਕੀ ਹੋਈ ਮੈਨੂੰ ਤੇ ਜਾਣਕਾਰੀ ਨਹੀਂ, ਪਰ ਮੈਂ ਇਹ ਜ਼ਰੂਰ ਕਹਿਣਾ ਕਿ ਹੱਲ ਕੱਢਣਾ ਚਾਹੀਦਾ ਔਰ ਹੱਲ ਨਿਕਲੇਗਾ।
ਅੱਛਾ, ਆਖਰੀ ਸਵਾਲ ਹੈ, ਕੇਜਰੀਵਾਲ ਕਹਿੰਦੇ ਸੀ ਕਿ ਇਸ ਜਨਮ 'ਚ ਬੀਜੇਪੀ ਸਾਨੂੰ ਨਹੀਂ ਹਰਾ ਸਕਦੀ, ਤੁਸੀਂ ਵੀ ਬਿਆਨ ਸੁਣਿਆ ਹੋਵੇਗਾ।
ਹੁਣ ਪਤਾ ਨਹੀਂ ਬੀਜੇਪੀ ਨੇ ਦੂਜਾ ਜਨਮ ਲਿਆ ਕਿ ਉਹਨੇ ਪਹਿਲੇ ਜਨਮ ਲਿਆ, ਨਹੀਂ ਤੇ ਮੈਨੂੰ ਪਤਾ ਨਹੀਂ ਹੈਗਾ।